ਹਜੇ ਬਾਰਾਂ ਵਜੇ ਨੇ, ਉਹ ਦੇਖੋ ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫਿਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ? ਫਿਰ ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ। ਅਸੀਂ ਤਾਂ ਆਉਣੇ ਹੀ ਨਹੀਂ ਸੀ, ਅਸੀਂ ਤਾਂ ਹੋਰ ਕੰਮ ਕਰਦੇ ਸੀਗੇ ਜੀ। ਜੇ ਕਿਤੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇੱਧਰ?
ਸਭ ਤੋਂ ਮਹਾਨ ਕੌਮ ਦੀ ਤੋਹੀਨ ਕਰ ਰਿਹਾ ਬੰਦਾ।
ਕੱਢ ਲੈਣ ਤੋਂ ਪੜਾਸ ਪੜਾਸ ਹੀ ਕੱਢਦੇ ਆ ਜੀ।
ਜੀ।
ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ, ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ। ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ। ਅਸੀਂ ਦੱਸ ਤੁਹਾਡੀਆਂ ਘਾਟਾਂ ਕਰਕੇ ਆਏ ਆ, ਮੈਂ ਕਰਤੂਤਾਂ ਨਹੀਂ ਕਹਿੰਦਾ ਹੁਣ। ਆ ਫੇਰ ਫੇਰ ਖੜੇ ਹੋ ਜਾਂਦੇ ਯਾਰ। ਕੱਢ ਲੈਣ ਤੋਂ ਪੜਾਸ ਪੜਾਸ ਹੀ ਕੱਢਦੇ ਆ ਜੀ।
ਜੀ।
ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ, ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ। ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ। ਅਸੀਂ ਕਦੋਂ ਆਉਣਾ ਚਾਹੁੰਦੇ ਆ ਜੀ? ਅਸੀਂ ਤਾਂ ਆਉਣੇ ਹੀ ਨਹੀਂ ਸੀ, ਅਸੀਂ ਤਾਂ ਹੋਰ ਕੰਮ ਕਰਦੇ ਸੀਗੇ ਜੀ। ਜੇ ਕਿਤੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇੱਧਰ? ਤੂੰ ਦੱਸ ਤੁਹਾਡੀਆਂ ਘਾਟਾਂ ਕਰਕੇ ਆਇਆ, ਮੈਂ ਕਰਤੂਤਾਂ ਨਹੀਂ ਕਹਿੰਦਾ ਹੁਣ। ਆ ਫੇਰ ਫੇਰ ਖੜੇ ਹੋ ਜਾਂਦੇ ਯਾਰ।
ਮੈਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਬਹੁਤ ਮਿਲਣਾ ਹੈ, ਬਹੁਤ ਮਿਲਣਾ ਹੈ। ਕਿਰਪਾ ਕਰਕੇ ਆਪਾਂ ਸਮਾਂ ਵੇਸਟ ਨਾ ਕਰੀਏ। ਹਾਂ ਚੀਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਰਪਾਲ ਸਿੰਘ ਚੀਮਾ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਮੈਂ ਆਪੋਜੀਸ਼ਨ ਨੂੰ
ਲੋਪੀ ਸਾਹਿਬ, ਹਜੇ ਬਾਰਾਂ ਵਜੇ ਨੇ, ਉਹ ਦੇਖੋ ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫਿਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ? ਫਿਰ ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਕਿ ਸਰਦਾਰਾਂ
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆਹ ਤਾਂ ਯਾਰ ਨਫ਼ਰਤ ਆ ਯਾਰ ਇਹ।
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਇਹ ਸਿੱਖੀ ਦਾ ਅਟੈਕ, ਇਹ ਸਿੱਖੀ ਦਾ ਅਟੈਕ, ਸਿੱਖੀ ਦਾ ਅਟੈਕ ਹੈ, ਸਿੱਖੀ ਦਾ ਅਟੈਕ ਹੈ, ਸਿੱਖੀ ਤੇ।
ਇਹ ਕੀ ਬੋਲ ਰਹੇ ਜੀ?
ਮੈਂ ਜੋ ਵੀ ਕੁਝ ਕੁਝ ਵੀ ਕੁਝ ਵੀ ਰਿਕਾਰਡ ਤੇ ਨਹੀਂ ਜਾ ਰਿਹਾ। ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ, ਰਿਕਾਰਡ ਤੇ ਨਹੀਂ ਜਾ ਰਿਹਾ।
ਬਾਰਾਂ ਉਹ ਦੇਖੋ
ਠੀਕ ਹੈ ਜੀ, ਬੈਠੋ ਆਪਣਾ ਬਾਜਵਾ ਸਾਹਿਬ, ਬੈਠੋ, ਬੈਠੋ ਵੀ। ਟ੍ਰੈਜਰੀ ਬੈਂਚਸ ਪਲੀਜ਼ ਬੈਠੋ ਯਾਰ। ਸੀਐਮ ਸਾਹਿਬ ਬੋਲ ਰਹੇ ਆ, ਆਪਾਂ ਕਿਉਂ ਵਿੱਚ ਵਾਰ-ਵਾਰ? ਜਸਟ ਆਨਰ ਹਿਮ, ਲੈਟਸ ਨਹੀਂ ਟੋਕਦੇ।
ਹਰ ਗੱਲ ਦੇ ਵਿੱਚ ਟੋਕਦੇ ਨੇ।
ਬੈਠੋ ਬਾਜਵਾ ਸਾਹਿਬ, ਬੈਠੋ ਤੁਸੀਂ।
ਦੀ ਸਭ ਤੋਂ ਮਹਾਨ ਕੌਮ ਦੀ ਤੋਹੀਨ ਕਰ ਰਿਹਾ ਬੰਦਾ।
ਬੈਠੋ ਜੀ, ਬੈਠੋ ਜੀ।
ਬੈਠੋ ਜੀ, ਬੈਠੋ, ਬੈਠੋ ਪਲੀਜ਼। ਆਪਾਂ ਮੈਂ ਟ੍ਰੈਜਰੀ ਬੈਂਚ ਬੇਨਤੀ ਕਰਦਾ, ਬੈਠੋ। ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ ਤਾਂ ਕੋਈ ਵੀ ਸਾਥੀ ਖੜਾ ਨਾ ਹੋਵੇ। ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ, ਕੋਈ ਵੀ ਸਾਥੀ ਖੜਾ ਨਾ ਹੋਵੇ। ਅਰੋੜਾ ਸਾਹਿਬ, ਬੈਠੋ ਤੁਸੀਂ, ਬੈਠੋ ਜੀ, ਬੈਠੋ।